ਸਾਡਾ ਕੰਮ ਹੈ ਤੁਹਾਨੂੰ ਸਰਟੀਫਾਈਡ ਰਿਪੋਰਟ ਦੇਣਾ, ਮਤਲਬ ਸਰਟੀਫਾਈਡ ਤਾਂ ਸਰਟੀਫਾਈਡ। ਤੇ ਗੱਡੀ ਦਾ ਜਿਹੜਾ ਰੇਟ ਆ 11 ਮਾਡਲ ਦਾ, ਉਹ ਹੈਗਾ 2,65,000 ਰੁਪਏ। ਮਤਲਬ ਚਲਾ ਕੇ ਸਵਾਦ ਆ ਜੂ ਗੱਡੀ ਨੂੰ। ਬਲੀਨੋ ਬਹੁਤ ਵਧੀਆ ਕਾਰ 2018 ਮਾਡਲ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਪੋਹੀੜ ਤੋਂ। ਚਾਰ ਗੱਡੀਆਂ ਤੁਹਾਡੇ ਵਾਸਤੇ ਅਸੀਂ ਮਰੂਤੀ ਵਾਲੇ ਦੀ ਲੈ ਕੇ ਆਏ ਹਾਂ, ਡਿਜ਼ਾਇਰ ਤੇ ਸਵਿਫਟ ਤੇ ਬਲੀਨੋ, ਤੇ ਚਾਰਾਂ ਦੀ ਤੁਹਾਨੂੰ ਰਿਪੋਰਟ ਦਵਾਂਗੇ। ਜ਼ਿਆਦਾ ਫੁੱਲ ਰਿਪੋਰਟ ਨਹੀਂ ਦੇ ਪਾਣੀ ਕਿਉਂਕਿ ਚਾਰ ਗੱਡੀਆਂ ਨੂੰ ਕਵਰ ਕਰਨਾ, ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਤੁਸੀਂ ਦੇਖਦੇ ਨਹੀਂ। ਸਭ ਤੋਂ ਪਹਿਲਾਂ ਕਾਰ ਮੇਲਾ ਯਾਦ ਰੱਖਿਓ 14 ਸਤੰਬਰ ਦਾ ਆਪਣਾ ਅਮਰਗੜ੍ਹ ਵਿਖੇ ਜੀ। ਪਹੁੰਚੋ ਜਰੂਰ, ਚਾਹੇ ਗੱਡੀ ਲੈਣੀ ਆ, ਵੇਚਣੀ ਆ, ਲੋਨ ਕਰਾਉਣਾ ਜਾਂ ਲੱਕੀ ਡਰਾ ਦਾ ਹਿੱਸਾ ਬਣਨਾ, ਅਮਰਗੜ੍ਹ ਵਿਖੇ ਜੀ। ਤੇ ਪਹਿਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ 2014 ਮਾਡਲ ਡਿਜ਼ਾਇਰ। ਗੱਡੀ ਤੁਸੀਂ ਦੇਖ ਸਕਦੇ ਹੋ, ਵਧੀਆ ਕਾਰ ਹੈ। ਟੱਚਿੰਗ ਥੋੜੀ ਬਹੁਤੀ ਹੈਗੀ ਹੈ, ਮਤਲਬ 50% ਪੇਂਟ ਮੰਨ ਕੇ ਆ ਜਾਓ ਗੱਡੀ 'ਚੋਂ। ਜ਼ਿਆਦਾ ਡਿਟੇਲ ਲੈਣੀ ਹੈ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਤੇ ਲੈਫਟ ਸਾਈਡ ਤੋਂ ਤੁਸੀਂ ਦੇਖ ਰਹੇ ਹੋ ਪੂਰੀ, ਮਤਲਬ ਕਰਾਣਾ ਤੁਹਾਨੂੰ ਕੁਝ ਨਹੀਂ ਵੀ, ਟੱਚਿੰਗ ਟੁਚਿੰਗ ਥੋੜੀ ਬਹੁਤੀ ਹੋਈ ਹੋਈ ਆ। ਇੰਟੀਰੀਅਰ ਤੁਹਾਨੂੰ ਦਿਖਾ ਦਿੰਨੇ ਆ ਉਧਰ। ਇੰਟੀਰੀਅਰ ਤੁਸੀਂ ਦੇਖੋ ਜੀ ਗੱਡੀ ਦਾ, ਇੰਟੀਰੀਅਰ ਬਹੁਤ ਟੌਪ ਦਾ, ਐਨ ਬਿਲਕੁਲ ਓਕੇ, ਨਵੇਂ seat cover, grass mat, 5D matting ਔਰ ਨੀਚੇ ਵੀ ਮੈਟਿੰਗ ਹੋਈ ਹੋਈ ਆ ਔਰ ਗੇਅਰ ਲੌਕ ਵੀ ਲੱਗਿਆ ਹੈ ਗੱਡੀ ਨੂੰ। Power window, power steering, VDI model ਦੇ ਵਿੱਚ ਆ, ਓਨਰ ਫਸਟ ਹੈ ਤੇ ਆਪਾਂ ਨੂੰ 3,85,000 ਰੁਪਏ ਦੀ ਗੱਡੀ ਇਹ ਮਿਲ ਜੂਗੀ ਜੀ। 2014 ਮਾਡਲ ਗੱਡੀ 3,85,000, ਰੇਟ ਬਿਲਕੁਲ ਜੈਨੂਅਨ ਦੱਸਾਂਗੇ ਤੁਹਾਨੂੰ। ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ 2011 ਮਾਡਲ ਨਿਊ ਸ਼ੇਪ 'ਚ। 11 ਮਾਡਲ ਨਿਊ ਸ਼ੇਪ 'ਚ ਤੁਹਾਨੂੰ ਬਹੁਤ ਘੱਟ ਕਾਰ ਮਿਲੂਗੀ ਤੇ ਸਾਡੇ ਕੋਲ ਇਸ ਟਾਈਮ ਸਵਿਫਟ VDI ਦੇ ਵਿੱਚ ਖੜੀ ਆ। ਗੱਡੀ ਸੋਹਣੀ ਆ, ਪੇਂਟ ਲਗਭਗ ਤੁਸੀਂ ਸਾਈਡਾਂ ਇਹਦੀਆਂ ਮੰਨ ਕੇ ਆ ਜਿਓ। ਤੇ ਮਤਲਬ ਸਾਡਾ ਕੰਮ ਹੈ ਤੁਹਾਨੂੰ ਸਰਟੀਫਾਈਡ ਰਿਪੋਰਟ ਦੇਣਾ, ਮਤਲਬ ਸਰਟੀਫਾਈਡ ਤਾਂ ਸਰਟੀਫਾਈਡ। ਤੇ ਟਾਇਰ ਨਵੇਂ ਨੇ ਬਿਲਕੁਲ ਤੇ ਗੱਡੀ ਦੀ ਹਾਲਤ ਵਧੀਆ। ਕੋਈ ਕੰਮ ਇਹਦਾ ਵੀ ਤੁਹਾਨੂੰ ਕਰਾਉਣ ਦੀ ਲੋੜ ਨਹੀਂ, ਸਿਰਫ ਬੰਪਰ ਤੇ ਮਾੜਾ ਮੋਟਾ ਕੋਈ ਸਕ੍ਰੈਚ ਹੈਗਾ ਗੱਡੀ ਦੇ, ਬਾਕੀ ਗੱਡੀ ਸਾਰੀ ਠੀਕ ਆ। ਐਪਰਨ ਪਿੱਲਰ ਦੀ ਗੱਡੀ ਓਕੇ ਆ, ਕੋਈ ਨਾਨ ਐਕਸੀਡੈਂਟਲ ਆ, ਕੋਈ ਐਕਸੀਡੈਂਟ ਨਹੀਂ ਹੈਗੀ ਗੱਡੀ ਕਿਤੋਂ ਵੀ। ਤੇ ਗੱਡੀ ਦਾ ਜਿਹੜਾ ਰੇਟ ਆ 11 ਮਾਡਲ ਦਾ, ਉਹ ਹੈਗਾ 2,65,000 ਰੁਪਏ। ਬਹੁਤ ਘੱਟ ਬਜਟ ਦੀ, ਬਸ ਇੱਕੋ ਹੀ ਕਮੀ ਹੈ ਇਹਦੇ 'ਚ ਵੀ ਇਹ ਥਰਡ ਓਨਰ ਹੈ। ਤੇ ਅਗਲੀ ਗੱਡੀ ਤੁਹਾਨੂੰ ਦਿਖਾਉਂਦੇ ਆ, ਇਹ ਹੈਗੀ ਆ ਸਵਿਫਟ 2015 ਮਾਡਲ। ਬੋਨਟ ਤੇ ਇੱਕ ਮਗਰਾੜ ਗੱਡੀ ਦਾ ਪੇਂਟ ਆ, ਬਾਕੀ ਗੱਡੀ ਸਾਰੀ ਜੈਨੂਅਨ ਹੈ ਤੇ ਟਾਇਰ ਨਵੇਂ ਨੇ। ਹਾਲਤ ਗੱਡੀ ਦੀ ਪੂਰੀ ਵਧੀਆ। 2015 VDI, second owner ਕਾਰ ਹੈ, 1,19,000 ਕਿਲੋਮੀਟਰ ਜੈਨੂਅਨ ਚੱਲੀ ਹੋਈ ਗੱਡੀ ਆ, ਮਤਲਬ ਚਲਾ ਕੇ ਸਵਾਦ ਆ ਜੂ ਗੱਡੀ ਨੂੰ। ਤੁਹਾਨੂੰ ਇੰਟੀਰੀਅਰ ਇਹਦਾ ਵੀ ਦਿਖਾ ਦਿੰਦੇ ਆ, ਬਹੁਤ ਸੋਹਣੀ ਗੱਡੀ ਹੈ ਵਿੱਚ। ਲਓ ਜੀ, ਕੰਪਨੀ ਦੀ ਹਲੇ ਫੈਬਰਿਕ ਦੇ ਸੀਟ ਕਵਰ ਨੇ, ਇਹਨਾਂ ਨੂੰ ਸੀਟ ਕਵਰ ਇਹਦੇ ਬਣ ਰਹੇ ਨੇ, ਆ ਜਾਣਗੇ। ਤੇ ਗੱਡੀ ਚੱਲੀ, ਉਹ ਤਾਂ ਇੰਟੀਰੀਅਰ ਵਗੈਰਾ ਸਾਫ਼ ਹੈ, ਕੰਪਨੀ ਦਾ ਵਿੱਚ CD player ਲੱਗਿਆ ਹੈਗਾ। ਤੇ ਰੇਟ ਇਹਦਾ ਹੈਗਾ ਜੀ 4,35,000 ਰੁਪਏ ਜੀ। ਸਿਰਫ 4,35,000 ਰੁਪਏ ਤੁਹਾਨੂੰ ਗੱਡੀ ਇਹ ਮਿਲ ਜੂਗੀ ਜੀ। ਚੌਥੀ ਗੱਡੀ ਬਲੀਨੋ, ਬਹੁਤ ਵਧੀਆ ਕਾਰ 2018 ਮਾਡਲ ਦੇ ਵਿੱਚ, ਡੈਲਟਾ ਮਾਡਲ ਦੇ ਵਿੱਚ, ਅਲਾਏ ਵਗੈਰਾ ਨੂੰ ਐਕਸਟਰਾ ਫਿਟਿੰਗ ਹੋਈ ਹੋਈ ਆ।
ਇੱਕ ਅੱਧਾ ਪੀਸ ਛੱਡ ਕੇ ਬਾਕੀ ਲਗਭਗ ਓਰੀਜਨਲ ਪੇਂਟ 'ਚ ਹੀ ਆ ਤੇ ਡੀਜ਼ਲ ਦੇ ਵਿੱਚ ਹੈ। ਇੰਟੀਰੀਅਰ ਤੁਸੀਂ ਸਾਈਡਾਂ ਦੇਖ ਲਓ ਇੱਕ ਵਾਰੀ, ਰਾਈਟ ਲੈਫਟ ਦੋਨੇ ਪਾਸੇ ਤੁਹਾਨੂੰ ਦਿਖਾ ਦਿੰਨੇ ਆ। ਇਧਰੋਂ ਵੀ ਦੇਖ ਲਓ ਤੇ ਪਰਲੀ ਸਾਈਡ ਤੋਂ ਵੀ, ਪਰਲੀ ਸਾਈਡ ਵੀ ਤੁਸੀਂ ਦੇਖ ਲਓ, ਲੈਫਟ ਸਾਈਡ ਤੇ ਬੈਕ ਤੋਂ ਵੀ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ ਦਿੰਨੇ। ਬੈਕ ਵਾਈਪਰ, ਡੀਫੋਗਰ ਤੇ ਸਪੋਇਲਰ ਗੱਡੀ ਤੇ ਲੱਗਿਆ ਹੈਗਾ, ਸੈਂਸਰ, ਬੈਕ ਸੈਂਸਰ ਲੱਗੇ ਹੋਏ ਨੇ। ਵਧੀਆ ਕਾਰ ਹੈ। ਤੇ ਇਹ ਚਾਰੋਂ ਗੱਡੀਆਂ, ਇਹ ਜਿਹੜੀ ਲਓ ਜੀ, ਇੰਟੀਰੀਅਰ ਇਹਦਾ ਵੀ ਦੇਖ ਲਓ ਜੀ, ਇੰਟੀਰੀਅਰ ਬਹੁਤ ਵਧੀਆ, ਆਟੋ ਕਲਾਈਮੇਟ ਏਸੀ ਆ, ਸਟੀਅਰਿੰਗ ਕੰਟਰੋਲ, ਏਅਰ ਬੈਗ, ਦੋ ਏਅਰ ਬੈਗ ਆ ਗਏ ਤੇ ABS brake ਤਾਂ ਚਲੋ ਆਉਂਦੀ ਆਉਂਦੇ ਸੇਫਟੀ ਫੀਚਰ, ਲੈਦਰ ਦੇ ਸੀਟ ਕਵਰ ਬਹੁਤ ਵਧੀਆ, ਹਾਲਤ ਪੂਰੀ ਟੌਪ ਦੀ ਆ ਗੱਡੀ ਦੀ, ਲੱਖ ਕਿਲੋਮੀਟਰ ਦੇ ਆਸ-ਪਾਸ ਚੱਲੀ ਹੋਈ ਹੈ। ਤੇ ਰੇਟ ਇਹਦਾ ਜਿਹੜਾ ਹੈਗਾ ਉਹ 5,75,000 ਰੁਪਈਆ ਜੀ। ਚਾਰੋਂ ਗੱਡੀਆਂ ਸਾਡੀਆਂ ਪੋਹੀੜ ਬ੍ਰਾਂਚ ਖੜੀਆਂ ਨੇ, ਲੋਨ ਫੈਸਿਲਿਟੀ ਇਹ ਗੱਡੀਆਂ ਤੇ ਮਿਲ ਜੂਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਸਾਡੀ ਵੀਡੀਓ ਕਿੱਦਾਂ ਦੀ ਲੱਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ। ਮਿਲਦੇ ਹਾਂ ਜੀ ਇਸ ਤਰ੍ਹਾਂ ਦੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।